ਇਹ ਸੱਪ ਲੜ ਗਿਆ ਜੀ ਸੱਪ ਨੂੰ ਬਾਹਰ ਦੇ ਦਿੱਤਾ ਸੀ ਛੋਟੀ ਛੋਟੀ ਸੀ ਬਸ ਪਤਾ ਨਹੀਂ ਲੱਗਿਆ ਰਾਤ ਨੂੰ ਜੀ ਬਾਦ ਹੋ ਰਹਾ ਹੈ ਜੀ ਉਹ ਦੁਬਾਰਾ ਡੰਗਿਆ ਕਲਮ ਆਕਾਸ਼ ਰਾਜ ਦੋਹਾਂ ਦਾ ਜੀ ਤਕਬੜ ਸਿਕ ਛੋਟੀ ਸੀ ਅਲਿਕਾਰ ਇਸੇ ਤੇ ਸਾਡਾ ਪਰ ਸਾਰਾ ਹੀ ਨਹੀਂ ਗਿਆ ਜੀ ਕੋਈ ਅਕਸਰ ਫਿਲਮਾਂ ਜਾਂ ਕਹਾਣੀਆਂ ਵਿੱਚ ਦੱਸਿਆ ਜਾਂਦਾ ਹੈ ਕਿ ਜੇਕਰ ਸੱਪ ਮਾਰ ਦਿੱਤਾ ਜਾਵੇ ਤਾਂ ਸਪਨੀ ਉਸ ਦਾ ਬਦਲਾ ਲੈਂਦੀ ਹੈ ਅਜਿਹੀ ਹੀ ਕਹਾਣੀ ਵਾਪਰੀ ਹੈ ਪਿੰਡ ਮਦੀਰ ਦੇ ਵਿੱਚ ਕਿਸਾਨ ਸੁਖਦੀਪ ਸਿੰਘ ਦੇ ਨਾਲ ਉਹਨਾਂ ਦੱਸਿਆ ਕਿ ਉਹਨਾਂ ਨੇ ਪਸ਼ੂਆਂ ਵਾਲੇ ਵਾੜੇ ਦੇ ਵਿੱਚ ਰਾਤ ਨੂੰ 10 ਵਜੇ ਇੱਕ ਸੱਪ ਦੇਖਿਆ ਤੇ ਸੱਪ ਨੂੰ ਵੇਖ ਲਈ ਉਹਨਾਂ ਨੇ ਮਾਰ ਦਿੱਤਾ ਤਾਂ ਉਸ ਤੋਂ ਬਾਅਦ ਅੱਧੀ ਰਾਤ ਤੋਂ ਬਾਅਦ ਉਹਨਾਂ ਦੇ ਪਸ਼ੂ ਤੜਫਣ ਲੱਗੇ ਜਿਸ ਵਿੱਚ ਇੱਕ ਝੋਟੀ ਤੇ ਇੱਕ ਵਿਹੜ ਦੀ ਮੌਤ ਹੋ ਜਾਂਦੀ ਹੈ ਡਾਕਟਰ ਨੂੰ ਬੁਲਾਇਆ ਜਾਂਦਾ ਤਾਂ ਉਹਨਾਂ ਦਾ ਇਹ ਕਹਿਣਾ ਸੀ ਕਿ ਕੋਈ ਜ਼ਹਿਰ ਵਾਲੀ ਚੀਜ਼ ਇਹਨਾਂ ਦੇ ਲੜੀ ਹੈ ਤਾਂ ਉਹਨਾਂ ਦੁਬਾਰਾ ਫੇਰ ਪਸ਼ੂਆਂ ਵਾਲੇ ਕਮਰੇ ਦਾ ਨਰੀਖਣ ਕੀਤਾ ਤਾਂ ਉੱਥੇ ਇੱਕ ਹੋਰ ਸੱਪ ਦੀ ਲੀ ਵੇਖੀ ਗਈ ਜਿੱਥੇ ਉਹਨਾਂ ਨੂੰ ਸ਼ੱਕ ਹੋਇਆ ਕਿ ਇਹ ਸੱਪਾਂ ਦਾ ਜੋੜਾ ਸੀ ਤਾਂ ਦੂਜਾ ਸੱਪ ਜਿਹੜਾ ਉਹ ਆ ਕੇ ਪਸ਼ੂਆਂ ਦੇ ਲੜਿਆ ਤਾਂ ਪਸ਼ੂਆਂ ਦਾ ਨੁਕਸਾਨ ਹੋਇਆ ਗਰੀਬ ਪਰਿਵਾਰ ਹੈ ਛੋਟੀ ਪੈਲੀ ਹੈ ਪਸ਼ੂ ਰੱਖ ਕੇ ਜਿਹੜਾ ਗੁਜ਼ਾਰਾ ਕਰਦੇ ਸਨ ਕੀ ਹੋਈ ਸੀ ਸਾਰੀ ਘਟਨਾਓ ਤੁਹਾਨੂੰ ਸੁਣਾਉਣੀ ਹੈ ਹਦੀਪ ਸਿੰਘ ਪਿੰਡ ਕੜਾਈ ਮਦੀਰ ਹੈ ਜੀ ਬਾਈ ਜੀ ਕੀ ਕਹਾਣੀ ਬਣੀ ਹੈ ਜੀ ਪਸ਼ੂਆਂ ਅਸੀਂ ਰਾਤ 10 ਵਜੇ ਸੱਪ ਮਾਰਿਆ ਹੈ ਤੇ ਉਸ ਤੋਂ ਬਾਅਦ ਅਸੀਂ ਪੈ ਗਏ ਸੱਤ ਮਾਰ ਕੇ ਤੇ ਅਸੀਂ 2 ਵਜੇ ਜਦੋਂ ਦੇਖਿਆ ਜੀ ਤੇ ਪਸ਼ੂਆਂ ਦੋਹਾਂ ਨੂੰ ਡੰਗ ਮਾਰਿਆ ਪਿਆ ਸੀ ਪਸ਼ੂ ਮਰ ਗਏ ਸੀ ਇੱਕ ਝੋਟੀ ਨੂੰ ਤੇ ਇੱਕ ਗਾਂ ਨੂੰ ਤੇ ਉਸ ਤੋਂ ਬਾਅਦ ਅਸੀਂ ਜੀ ਸੱਪ ਦੀਆਂ ਲੀਆਂ ਵੀ ਦੇਖੀਆਂ ਆ ਬਾਕੀ ਵੀ ਇਹਨਾਂ ਨੂੰ ਇਲਾਜ ਲਈ ਡਾਕਟਰ ਡੋਟਰ ਬੁਲਾ ਕੇ ਦਿਖਾਇਆ ਤੇ ਡਾਕਟਰ ਨੇ ਦੇਖਿਆ ਵੀ ਇਹਨੂੰ ਜ਼ਹਿਰ ਜੂਰ ਦਾ ਕੋਈ ਕੀੜਾ ਲੜਿਆ ਹੋਇਆ ਤੇ ਉਸ ਕਰਕੇ ਆ ਕਹਾਣੀ ਵਾਪਰੀ ਇਸ ਕਰਕੇ ਸਾਨੂੰ ਕੋਈ ਬੇਨਤੀ ਹੈ ਰਿਕੁਐਸਟ ਹੈ ਜੀ ਸਾਡੀ ਕੋਈ ਮੁਆਵਜ਼ਾ ਦਿੱਤਾ ਜਾਵੇ ਕੁਝ ਵੀ ਮਦਦ ਨਹੀਂ ਤੁਹਾਨੂੰ ਜਿਹੜਾ ਤੁਸੀਂ ਸੱਪ ਬਾਰੇ ਕੀ ਲੱਗਦਾ ਵੀ ਉਹੀ ਸੱਪ ਡੰਕ ਕੇ ਗਿਆ ਸੀ ਇਹਨਾਂ ਨੂੰ ਕਿ ਹੋਰ ਹੋਸ ਸੱਪ ਹੈ ਜੀ ਨਵਾਂ ਸੱਪ ਹੈ ਜੀ ਜੋੜਾ ਸੀ ਜੀ ਹਾਂ ਜੀ ਭਗਵਾਨ ਸਰਕਾਰ ਨੂੰ ਇਹ ਪੀਲ ਹੈ ਸਾਨੂੰ ਕੋਈ ਮੁਆਵਜ਼ਾ ਦਿੱਤਾ ਜਾਵੇ ਸਾਡਾ ਰੋਜ਼ਗਾਰ ਇਹੀ ਹੈ ਪਸ਼ੂਆਂ ਦਾ ਇਹਦੇ ਹੀ ਧੰਦਾ ਕਰਦੇ ਆ ਇਹਦੇ ਤੇ ਹੀ ਸਾਡਾ ਰੋਟੀ ਦਾ ਰੋਜ਼ਗਾਰ ਚੱਲਦਾ ਹੈ ਇਸ ਕਰਕੇ ਸਾਨੂੰ ਬੇਨਤੀ ਹੈ ਕੋਈ ਜੋ ਕੁਝ ਮੁਆਵਜ਼ਾ ਬੰਦਾ ਆਪਾਂ ਨੇ ਕੀ ਗੱਲ ਬਣੀ ਆ ਪਸ਼ੂਆਂ ਨੂੰ ਮੈਨੂੰ ਸੱਪ ਲੜ ਗਿਆ ਸੀ ਸੱਪ ਪਸੂ ਬਾਲਦੇ ਸੀ ਅਸੀਂ ਛੋਟੀ ਝੋਟੀ ਸੀ ਬਸ ਪਤਾ ਨਹੀਂ ਲੱਗਾ ਰਾਤ ਨੂੰ ਜੀ ਤੇ ਇਹ ਜਿਹੜਾ ਸੱਪ ਤੁਸੀਂ ਦੇਖਿਆ ਸੀਗਾ ਸੱਪ ਹਾਂਜੀ ਦੇਖ ਮਾਰਿਆ ਮਾਰਿਆ ਸੱਪ ਨਹੀਂ ਉਹ ਤੁਹਾਨੂੰ ਲੱਗਦਾ ਵੀ ਉਹ ਸੱਪ ਪਹਿਲਾਂ ਪਸ਼ੂਆਂ ਨੂੰ ਡੰਗ ਗਿਆ ਜਾਂ ਉਸ ਤੋਂ ਬਾਅਦ ਕੋਈ ਹੋਰ ਸੱਪ ਹਾਂਜੀ ਉਹ ਡੰਗ ਗਿਆ ਜੀ ਉਸ ਤੋਂ ਬਾਅਦ ਹੋਰ ਆਇਆ ਜੀ ਉਸ ਤੋਂ ਬਾਅਦ ਹੋਰ ਆਇਆ ਜੀ ਉਹ ਉਸ ਤੋਂ ਬਾਅਦ ਡੰਗਿਆ ਤੇ ਲਮਾਰਤਾ ਸੀਗਾ ਜੀ ਕਿੰਨੇ ਪਸ਼ੂਆਂ ਦਾ ਨੁਕਸਾਨ ਹੋਇਆ ਦੋਆਂ ਦਾ ਜੀ ਇੱਕ ਵਾੜ ਸਿੱਖ ਝੋਟੀ ਸੀ ਤੇ ਜਿਹੜੇ ਬਾਕੀ ਦੇ ਪਸ਼ੂਆ ਉਹ ਠੀਕ ਹੈ ਜੀ ਉਹ ਠੀਕ ਹੈ ਮੈਨੂੰ ਗੁਜ਼ਰਤ ਕਿੱਜਾ ਵੇ ਗਰੀਬ ਬੰਦੇ ਨੂੰ ਇਸੇ ਦੀ ਸਾਡਾ ਰੋਜ਼ਗਾਰ ਹੈ ਇਹ ਰੋਜ਼ਗਾਰ ਇਸੇ ਤੇ ਹੈ ਸਾਡਾ ਫਰਸਾ ਰਹੀ ਨਹੀਂ ਗਾਜੀ ਕੋਈ